ਹਾਂਜੀ, ਫੇਰ ਧੁੱਪੇ ਫਾਹੇ ਲਾਇਆ ਨਿਆਣਿਆਂ ਨੇ ਅੱਜ।
ਹਾਂਜੀ, ਤੇ ਫੇਰ ਲਾਉਣਾ ਪੈਣਾ ਸੀ ਨਿਆਣਿਆਂ ਨੂੰ ਵੀ ਫਾਹੇ।
ਬਣਾ ਹੀ ਲਏ ਹੈਂ, ਕਿੰਨਾ ਕੁ ਚਿਰ ਟਾਲਦੀ ਰਹਿਣਾ ਸੀ ਉਹਨਾਂ ਨੂੰ।
ਹਾਂ, 4 ਦਿਨ ਤੇ 3 ਦਿਨ ਤੇ ਹੋ ਗਏ ਆ ਟਾਲਦਿਆਂ।
ਅਸਲ ਵਿੱਚ ਜਿੱਦਣ ਦਾ ਅਸੀਂ ਕਿਹਾ ਸੀ ਵੀ ਨਿਆਣਿਆਂ ਨੂੰ ਵੀ ਬਣਾ ਕੇ ਦੇਵਾਂਗੇ ਤੁਹਾਨੂੰ, ਕਿਤੇ ਬਾਹਰ ਲੈ ਕੇ ਜਾਵਾਂਗੇ ਐਤਵਾਰ ਵਾਲੇ ਦਿਨ, ਤੁਸੀਂ ਘਰ ਦਾ ਕੰਮ ਕਰਿਓ, ਉਦੋਂ ਦਾ ਖਹਿੜੇ ਪਏ ਵੀ ਆਪਾਂ ਨਿਊਡਲ ਖਾਣੇ ਆ।
ਉਦੋਂ ਤਾਂ ਜਾਇਆ ਹੀ ਨਹੀਂ ਗਿਆ ਤੇ ਆਂਹਦੇ ਸੀ ਵੀ ਬਾਹਰ ਚੱਲ ਕੁਛ ਖਾਣਾ ਪੀਣਾ ਵਾ, ਤੇ ਮੈਂ ਕਿਹਾ ਵੀ ਬਾਹਰੋਂ ਕੀ ਖਾਣਾ ਵਾ, ਤੇ ਮੈਂ ਘਰੇ ਬਣਾ ਦਿੰਦੀ ਆ, ਬਜ਼ਾਰੀ ਚੀਜ਼ਾਂ ਵੀ ਜਾ ਕੇ ਖਾਣੀਆਂ ਹੀ ਆ, ਤੇ ਕੋਸ਼ਿਸ਼ ਕਰਦੀ ਆ ਮੈਂ ਘਰੇ ਬਣਾ ਕੇ। ਤੇ ਉਹ ਰੋਜ਼ ਹੀ ਆਖੀ ਦਾ ਬਣਾਉਨੇ ਆ, ਕੱਲ੍ਹ ਲੱਗੇ ਬਣਾਉਣ, ਕੱਲ੍ਹ ਵੀ ਸਮਾਨ ਅੱਧਾ ਕੁ ਬਣਿਆ ਤੇ ਅੱਧਾ ਕੁ ਰਹਿ ਗਿਆ। ਕੱਲ੍ਹ ਕੀ ਹੋ ਗਿਆ ਸੀ ਘਰੇ?
ਪਰਸੋਂ ਬਣਾਉਣ ਲੱਗੇ ਮਸ਼ੀਨ ਖਰਾਬ ਹੋ ਗਈ।
ਕੱਲ੍ਹ ਬਣਾਉਣ ਲੱਗੇ ਮਸ਼ੀਨ ਖਰਾਬ ਹੋ ਗਈ।
ਪਰਸੋਂ ਬਣਾਉਣ ਲੱਗੇ ਮਸ਼ੀਨ ਖਰਾਬ ਹੋ ਗਈ, ਕੱਲ੍ਹ ਬਣਾਉਣ ਲੱਗੇ ਤੇ ਉਹ ਚਾਚੀ ਨਹੀਂ ਠੀਕ, ਵੀਡੀਓ ਪਾਉਣ ਲੱਗ ਪਈ, ਉੱਥੇ ਸ਼ਾਮਾਂ ਪੈ ਗਈਆਂ। ਫੇਰ ਆਹ ਮਸ਼ੀਨ ਨਵੀਂ ਲੈ ਕੇ ਆਏ।
ਮਸ਼ੀਨ ਫੇਰ ਲੈ ਕੇ ਆਏ
ਕਾਦੀਆਂ ਗਏ।
ਤੇ ਹੁਣ ਨਿਆਣਿਆਂ ਦੀ ਰੀਝ ਪੂਰੀ ਕਰਨ ਲੱਗੀ ਆ ਵੀ ਨਿਊਡਲ ਘਰ ਦੇ ਬਣਾ ਕੇ ਖਵਾਲਣਗੇ। ਉਦਾਂ ਤੇ ਚਲੋ ਬਜ਼ਾਰੀ ਮਿਲ ਜਾਂਦੇ ਆ, ਪਰ ਮੈਂ ਕਿਹਾ ਚੱਲ ਬਜ਼ਾਰੀ ਮੈਦੇ ਦੇ ਆ ਤੇ ਚਲੋ ਉਦਾਂ ਤੇ ਖਾਣੇ ਹੀ ਖਾਣੇ ਆ, ਤੇ ਜੇ ਹੁਣ ਘਰ ਦੇ ਖਾਧੇ ਜਾਣ, ਚੱਲ ਥੋੜੇ ਮੋਟੇ ਹੀ ਆ। ਉਦਾਂ ਤੇ ਸੇਵੀਆਂ ਇਹ ਨਾ ਸ਼ੇਕ ਜਿਹੜੇ ਕਿ ਨਹੀਂ ਥੋੜੇ ਮੋਟੇ ਆ, ਤੇ ਸੇਵੀਆਂ ਤੇ ਥੋੜੀਆਂ ਮੋਟੀਆਂ ਹੀ ਨਿਕਲਦੀਆਂ, ਪਰ ਇਹ ਆ ਵੀ ਘਰ ਦੇ ਨਿਊਡਲ ਵਾ। ਤੇ ਇਹ ਜੇ ਉਦਣ ਵੀ ਇੱਕ ਦਿਨ ਬਣਾਏ ਸੀ ਤੇ ਬੜੇ ਟੇਸਟੀ ਬਣੇ ਹਨਾ, ਲੱਗਦੇ ਸੀ ਵੀ ਜਿੱਦਾਂ ਬਜ਼ਾਰੀ ਹੁੰਦੇ ਆ, ਇਵੇਂ ਦਾ ਸਵਾਦ ਆਉਂਦਾ ਸੀ। ਤੇ ਤੁਸੀਂ ਵੀ ਬਣਾਇਓ ਘਰ, ਤੇ ਮੈਂ ਦੱਸਣ ਲੱਗੀ ਆ ਵੀ ਕਿੱਦਾਂ ਬਣਾਏ ਆ, ਮੈਂ ਆਪਣਾ ਤਰੀਕਾ ਦੱਸਣ ਲੱਗੀ ਵੀ ਮੈਂ
ਸਿੰਪਲ ਆਟਾ ਗੁੰਨ੍ਹ ਕੇ ਉਹਦੇ 'ਚ ਹਨਾ ਨੂੰ ਰੋਲ ਕਰੀ ਜਾ ਰਹੀ ਹੈ।
ਸਿੰਪਲ ਆਟਾ ਲੈ ਕੇ ਨਾ ਤੇ ਉਹਦੇ ਵਿੱਚ 2 ਕੁ ਚਮਚੇ ਤੇਲ ਪਾਇਆ ਵਾ, ਤੇਲ ਪਾ ਲਓ, ਘਿਓ ਪਾ ਲਓ, ਤੇ ਬਾਕੀ ਵਿੱਚ ਥੋੜਾ ਜਿਹਾ ਨਮਕ ਪਾਇਆ ਚਮਚੇ ਕੁ। ਤੇ ਉਹਨੂੰ ਆਟਾ ਜਿੱਦਾਂ ਰੋਟੀ ਦਾ ਹੁੰਦਾ ਵਾ, ਇਦਾਂ ਦਾ ਰੋਟੀ ਦਾ ਆਟਾ ਇਵੇਂ ਦਾ ਹੀ ਗੁੰਨ੍ਹਿਆ, ਨਾ ਬਹੁਤਾ ਪਤਲਾ ਨਾ ਸਖਤਾ। ਤੇ ਬਸ ਮਸ਼ੀਨ 'ਚ ਪਾ ਕੇ ਤੇ ਸੇਵੀਆਂ ਬਣਾ ਬਣਾ ਕੇ ਤੇ ਆਹ ਸੇਵੀਆਂ ਕੱਢੀਆਂ ਅੱਗੇ। ਆਹ ਨਿਊਡਲਾਂ ਵਰਗੀਆਂ ਸੇਵੀਆਂ।
ਹੈ ਮੋਟੀਆਂ ਵਾ ਪਰ
ਇਹ ਥੋੜੀਆਂ ਮੋਟੀਆਂ, ਪਰ ਇਹ ਆ ਵੀ ਟੇਸਟੀ ਬਣਦੀਆਂ ਵਾ। ਤੇ
ਅੱਜ ਵੀ ਅਸੀਂ ਦੁਪਹਿਰੇ ਲੱਗ ਗਏ, 3:30 ਹੋਏ ਆ, ਦੁਪਹਿਰੇ ਲੱਗ ਪਏ ਵੀ ਉਹ ਸੀਨ ਬਣਨੇ ਆ ਸਾਡੇ। ਜੋਤੀ
ਲੱਗੀ ਮੈਂ ਸਵੇਰ ਦੀ ਆ ਹੌਲੀ ਹੌਲੀ, ਕਦੀ ਕੋਈ ਕੰਮ ਤੇ ਕਦੀ ਕੋਈ ਕੰਮ ਤੇ, ਪਰ ਉਹ ਉਦਾਂ ਸ਼ਾਮ ਨੂੰ ਬਣਾਉਣੇ ਸੀ ਤੇ ਫੇਰ ਉਹ ਆਂਹਦੇ ਵੀ ਵੀਡੀਓ ਬਣਾਉਣ ਆਉਣਾ ਵਾ, ਜੋਤੀ ਹੁਣੀ ਆਉਣ ਲੱਗੇ, ਉਹਨਾਂ ਦਾ ਸੀਨ ਸੀ। ਤੇ ਤਾਂ ਕਰਕੇ ਫੇਰ ਮੈਂ ਕਿਹਾ ਵੀ ਹੁਣੇ ਹੁਣੇ ਅਸੀਂ ਕੱਢ ਕੇ ਤੇ ਬੱਚਿਆਂ ਨੂੰ ਖਵਾਲ ਦਈਏ ਨਿਊਡਲ, ਫੇਰ ਲੇਟ ਹੋ ਜਾਣਾ ਵਾ ਤੇ ਫੇਰ ਨਾ ਹੀ ਤਾਂ ਵਲੋਗ ਬਣਨਾ, ਨਾ ਹੀ ਨਿਊਡਲ ਬਣਨੇ, ਤੇ ਅੱਜ ਫੇਰ ਉਹਨਾਂ ਵਿਚਾਰਿਆਂ ਨੇ ਰਹਿ ਜਾਣਾ। ਬੜੇ ਆਸਾਨੀ ਤਰੀਕੇ ਨਾਲ ਨਿਕਲਦੇ ਆ। ਸਵੇਰ ਦੀ ਮਸ਼ੀਨ ਬੜੀ ਸੋਹਣੀ ਮਿਲੀ ਜਾਣ ਡਈ ਸੀ।
ਜਦੋਂ ਕੈਮਰਾ ਔਨ ਤੇ ਮਸ਼ੀਨ ਗੋਨ।
ਆਹ, ਹੁਣ ਮਸ਼ੀਨ ਵੀ ਡਹਿ ਪਈ ਨਖਰੇ ਕਰਨ। ਜਿਹੜੇ ਘਰ ਦੇ ਨਿਊਡਲ ਆ, ਉਹ ਇਹ ਆ ਵੀ ਆਹ ਜਿਹੜਾ ਪਾਣੀ ਆ, ਇਹ ਸਿੰਪਲ ਪਾਣੀ ਆ, ਇਹਦੇ ਵਿੱਚ ਕੁਛ ਨਹੀਂ ਪਾਇਆ। ਆਹ ਆਟੇ ਦੇ ਰੰਗ ਨਾਲ ਇਵੇਂ ਦਾ ਹੋ ਗਿਆ ਵਾ। ਸਿੰਪਲ ਪਾਣੀ ਨੂੰ ਚੰਗੀ ਤਰ੍ਹਾਂ ਜਦੋਂ ਉਬਾਲਾ ਆ ਗਿਆ, ਪਾਣੀ ਰਿੱਝਣ ਡਿਆ ਪਿਆ, ਫੇਰ ਉਹਦੇ ਵਿੱਚ ਇਦਾਂ ਕਰਕੇ ਆਹ ਜਿਹੜਾ ਆਟਾ ਗੁੱਝਿਆ ਹੋਣਾ ਵਾ।
ਮੈਂ ਚਾਰੇ ਪਾਸੇ ਨੂੰ ਘੁਮਾ, ਘੁੰਮਦੇ ਨਹੀਂ।
ਉਹ ਮੇਰੇ ਨਾ ਹੱਥ ਤੇਲ ਵਾਲੇ ਹੋ ਗਏ ਆ ਨਾ, ਤੇ ਉਹ ਤਿਲਕਣੇ ਹੋ ਗਏ, ਤਾਂ ਇਦਾਂ ਕਰਕੇ ਤਾਂ ਮਸ਼ੀਨ ਹੀ ਘੁੰਮ ਜਾਂਦੀ ਨਾਲ ਹੀ। ਤੇਲ ਜੋ ਲਾਇਆ ਸੀ ਮਸ਼ੀਨ ਦੇ ਵਿੱਚ ਤਾਂ ਕਰਕੇ।
ਚੱਲ।
ਆਹ ਜਿਹੜੀਆਂ ਸੇਵੀਆਂ ਵਾ, ਜਾਂ ਤੇ ਕੈਂਚੀ ਰੱਖੋ ਕੋਲ, ਕੈਂਚੀ ਨਾਲ ਤੋੜ ਦੋ ਤੇ ਜਾਂ ਇਦਾਂ ਦੋ ਦੋ ਕਰਕੇ ਤੇ ਹੱਥਾਂ ਨਾਲ ਤੋੜ ਦੋ। ਮੈਂ ਕੈਂਚੀ ਨਹੀਂ ਲਿਆਂਦੀ, ਮੈਂ ਇਦਾਂ ਹੀ ਤੋੜ ਲਈਆਂ ਵਾ। ਬਸ ਇਹਨਾਂ ਨੂੰ ਪਾਣੀ 'ਚ ਜਰੀ ਕੁ ਕਰਕੇ, ਹਿਲਾਉਣਾ ਨਹੀਂ ਅਜੇ ਤੇ, ਪਾਣੀ 'ਚ ਰਿੰਨ੍ਹ ਕੇ ਤੇ ਇਹਨਾਂ ਨੂੰ ਬਾਹਰ ਕੱਢ ਲੈਣੀਆਂ। ਤੇ ਆਹ ਜਿਹੜੀਆਂ ਸੇਵੀਆਂ ਬਣ ਗਈਆਂ ਵਾ, ਇਹਨਾਂ ਨੂੰ ਇੰਜ ਕਰਨਾ ਵੀ ਜਿੱਦਾਂ ਬਣ ਗਈਆਂ ਵਾ ਨਾ, ਇਹਨਾਂ ਨੂੰ ਗਰਮ ਗਰਮ ਨੂੰ ਧੋ ਲੈਣਾ ਵਾ ਠੰਡੇ ਪਾਣੀ 'ਚ, ਕਿਉਂਕਿ ਇਹ ਉਹ ਹੋ ਜਾਂਦੀਆਂ, ਫਿਰ ਜੁੜ ਜਾਂਦੀਆਂ ਵਾ। ਇਸ ਕਰਕੇ ਆਹ ਮੈਂ ਧੋ ਧੋ ਕੇ ਇੱਧਰ ਇੱਕ ਸਾਈਡ ਤੇ ਕਰ ਲਈਆਂ ਵਾ, ਇਹ ਕੱਲੀਆਂ ਕੱਲੀਆਂ ਹੋ ਗਈਆਂ ਵਾ। ਤੇ ਆਹ ਜਿਹੜੀਆਂ ਇਹਨਾਂ ਨੂੰ ਠੰਡੇ ਪਾਣੀ 'ਚ ਧੋਨੀ ਆ ਤੇ ਫਿਰ ਮੈਂ ਦੱਸਦੀ ਤੁਹਾਨੂੰ ਲਿਆ ਕੇ। ਥੋੜਾ ਕੁ ਚਿਰ ਰੱਖ ਕੇ, 2-4 ਮਿੰਟ, ਜਦੋਂ ਥੋੜੇ ਜਿਹੇ ਆਹ ਜਿਹੜੇ ਹੋ ਗਏ ਨਾ, ਪੱਕਣ ਡਿਆ ਪਿਆ ਆਟਾ ਜਿਹਾ ਥੋੜਾ ਜਿਹਾ, ਫੇਰ ਇਹਨੂੰ ਕੱਢ ਲੈਣਾ। ਬਾਕੀ ਇਹ ਆ ਵੀ ਜਿਹੜੇ ਬਜ਼ਾਰੀ ਨਿਊਡਲ ਹੁੰਦੇ ਆ, ਮੈਦੇ ਦੇ ਬਣੇ ਹੁੰਦੇ ਆ ਨਾ, ਟੇਸਟ ਤੇ ਚਲੋ ਖਾਣ ਨੂੰ ਟੇਸਟ ਲੱਗਦੇ ਆ, ਟੇਸਟੀ ਵਧੀਆ ਹੁੰਦੇ ਆ, ਸਵਾਦ ਲੱਗਦੇ ਆ, ਪਰ ਇਹ ਆ ਵੀ ਜਿਹੜੇ ਆਟੇ ਦੇ ਆ, ਇਹ ਸਿਹਤ ਵਾਸਤੇ ਵਧੀਆ ਹੁੰਦੇ ਆ ਖਾਣ ਨੂੰ।
ਨਾਲੇ ਅੱਖਾਂ ਵਾਸਤੇ, ਅੱਖਾਂ ਦੇ ਸਾਹਮਣੇ ਜਿਹੜੀ ਚੀਜ਼ ਵਾ,
ਆਹੋ, ਆਪਣੀ ਅੱਖਾਂ ਦੇ ਸਾਹਮਣੇ ਜਿਹੜੀ ਚੀਜ਼ ਬਣ ਜਾਣੀ ਆ, ਉਹ ਵੀ ਵਧੀਆ ਵਾ। ਬਸ ਇਹ ਆ ਵੀ ਛੇਕ ਜਿਹੜੇ ਇਹਦੇ ਥੋੜੇ ਮੋਟੇ ਮੋਟੇ, ਤਾਂ ਕਰਕੇ ਥੋੜੇ ਨਿਊਡਲ ਮੋਟੇ ਬਣੇ ਆ। ਤੇ ਜਿਹੜੀ ਦੂਸਰੀ ਮਸ਼ੀਨ ਸੀ ਨਾ ਸਾਡੇ ਵਾਲੀ, ਹਨਾ, ਪਹਿਲੇ ਵਾਲੀ, ਉਹ ਮੇਰੇ ਹਿਸਾਬ ਨਾਲ ਨਾ ਉਹ 'ਚ ਬਿਸਕੁਟ ਹੀ ਬਣਦੇ ਇਕੱਲੇ। ਤੇ ਉਹਦੇ 'ਚ ਜਿਹੜੀ ਇਹਦੇ ਵਿੱਚ ਜ਼ੋਰ ਲੱਗਦਾ ਨਾ, ਆਹ ਮਸ਼ੀਨ ਜਿਹੜੀ ਇਹ ਸਪੈਸ਼ਲ ਹੁੰਦੀ ਸੇਵੀਆਂ ਵਾਲੀ, ਉਹ 'ਚ ਬਿਸਕੁਟ ਹੋ ਗਿਆ, ਭੁਜੀਆ ਹੋ ਗਿਆ, ਉਹ ਬਣਦੀਆਂ। ਆਟੇ ਨੂੰ ਜ਼ੋਰ ਜ਼ਿਆਦਾ ਜਰੀ ਕੁ ਲੱਗਦਾ ਵਾ, ਤਾਂ ਕਰਕੇ ਫਿਰ ਇਹ ਨਹੀਂ ਉਹਦੇ 'ਚ ਵਾਰਾ ਖਾਂਦਾ।
ਪੂਰਾ ਸਪੀਡੋ ਸਪੀਡੀ ਕੰਮ ਚੱਲਣ ਡਿਆ ਹੈ।
ਮੈਂ ਕਿਹਾ ਉਹ ਵੀਡੀਓ ਬਣਾਉਣ ਆ ਗਏ ਨਾ, ਫੇਰ ਕੰਮ ਸਾਡਾ ਵਿੱਚੇ ਰਹਿ ਜਾਣਾ, ਤਾਂ ਕਰਕੇ ਕਾਹਲੀ ਬੜੀ ਆ ਤੇ ਛੇਤੀ ਛੇਤੀ ਡਏ ਆ।
ਇਹੀ ਆ ਨਾ, ਸ਼ਿਮਲਾ ਮਿਰਚ।
ਸ਼ਿਮਲਾ ਮਿਰਚ ਵਾ ਤੇ ਪਿਆਜ਼ ਲਿਆ ਵਾ ਤੇ ਬੰਦ ਗੋਭੀ ਸੀ ਤੇ ਗਾਜਰਾਂ। ਆਹ ਕੱਲ੍ਹ ਦੀ ਕੱਟੀ ਪਈ ਸੀ ਸਬਜ਼ੀ, ਇਸ ਕਰਕੇ ਕੱਲ੍ਹ ਛੇਤੀ ਛੇਤੀ ਵਿੱਚ, ਪਰਸੋਂ, ਪਰਸੋਂ ਨਹੀਂ, ਕੱਲ੍ਹ ਆਹੋ, ਥੋੜੇ ਜਿਹੇ ਬਣਾਏ। ਫਿਰ ਜਿਹੜੀ ਸਬਜ਼ੀ ਸੀ ਉਹ ਇਦਾਂ ਹੀ ਸਬਜ਼ੀ ਬਣਾ ਲਈ, ਨਿਊਡਲ ਰਹਿਣ ਤੇ, ਤੇ ਬਾਕੀ ਸਬਜ਼ੀ ਰੱਖੀ ਸੀ, ਮੈਂ ਕਿਹਾ ਚੱਲ ਫੇਰ ਬਣਾ ਲੈਨੇ ਆ।
ਚੱਲ, ਨਿਆਣੇ ਅੱਗੇ 2 ਦਿਨ ਹੋ ਗਏ ਕਹਿੰਦਿਆਂ ਨੂੰ, ਅੱਜ ਉਹਨਾਂ ਦੀ ਆਸ ਪੂਰੀ ਹੋਈ ਆ ਵਿਚਾਰਿਆਂ ਦੀ ਇੱਛਾ।
ਆਹੋ, ਨਹੀਂ, ਅੱਜ ਆਸ ਪੂਰੀ ਕਰਕੇ ਹੀ ਛੱਡਣੀ ਆ, ਨਹੀਂ ਤੇ ਮੈਨੂੰ ਫੇਰ ਕਿਸੇ ਦਿਨ ਦਿਹਾੜੀ ਲਾਉਣੀ ਪੈਣੀ ਆ ਤੇ ਫੇਰ ਧੁੱਪ ਦੇ ਵਿੱਚ ਮੈਨੂੰ ਲੱਗਣਾ ਪੈਣਾ। ਸ਼ਿਮਲਾ ਮਿਰਚ, ਪਿਆਜ਼ ਤੇ ਬੰਦ ਗੋਭੀ ਤੇ ਗਾਜਰਾਂ, ਚਾਰੇ ਚੀਜ਼ਾਂ ਕੱਟੀਆਂ ਗਈਆਂ ਬਰੀਕ ਬਰੀਕ।
ਨਹੀਂ, ਨਹੀਂ, ਬਰੀਕ ਨਹੀਂ ਬਹੁਤੀ।
ਬਰੀਕ ਬਰੀਕ ਕੱਟ ਲਈਆਂ, ਪਤਲੀਆਂ ਪਤਲੀਆਂ ਮਤਲਬ।
ਮੈਂ ਕਹਿੰਦਾ ਬਰੀਕ ਨਹੀਂ ਕੀਤੀਆਂ ਉਹਦੀ, ਬਰੀਕ ਬਰੀਕ।
ਨਹੀਂ, ਜ਼ਿਆਦਾ ਬਰੀਕ ਨਹੀਂ ਤੇ ਜ਼ਿਆਦਾ ਸਬਜ਼ੀ ਵਾਂਗੂ ਮੋਟੀਆਂ ਮੋਟੀਆਂ ਵੀ ਨਹੀਂ। ਤੇਲ ਪਾ ਲਾਂਗੇ ਅਸੀਂ ਵਿੱਚ ਤੇ ਇੱਕ ਆਹ ਵਾ ਟਮਾਟੋ ਸੌਸ ਤੇ ਇੱਕ ਸੀ ਆ ਕੀ ਆ, ਸੋਇਆ ਸੌਸ। ਸੋਇਆ ਸੌਸ।
Soya sauce.
ਇਹ ਦੋ ਚੀਜ਼ਾਂ ਪੈਣੀਆਂ ਵਿੱਚ ਤੇ ਬਾਕੀ ਲੂਣ, ਮਿਰਚ, ਮਸਾਲਾ।
ਸਬਜ਼ੀ ਵਾਂਗੂ ਬਣਾਉਣੀ ਸਬਜ਼ੀ।
ਸਬਜ਼ੀ ਵਾਂਗੂ ਹੀ ਬਣਾਉਣੀ ਆ। ਸਵਾਦ ਤੇ ਸਾਰਾ ਸੌਸ ਨੇ ਦੇਣਾ ਹੈ, ਮੇਰੀ ਦੇਸੀ ਲੂਣਦਾਨੀ।
ਉਹ ਪੁਰਾਣੀ ਹੋ ਗਈ ਹੁਣ?
ਨਹੀਂ, ਉਹ ਵੀ ਵਿੱਚ ਹੀ ਆ। ਉਹਦੇ ਵਿੱਚ ਨਾ ਛੋਟੀ ਛੋਟੀਆਂ ਲੂਣ ਜਿਹੜਾ ਉਹ ਤੇ ਹਲਦੀ, ਮਿਰਚ, ਇਹ ਜਿੱਦਾਂ ਛੇਤੀ ਖਤਮ ਹੋ ਜਾਂਦੀਆਂ ਵਾ, ਉਹ ਰੱਖੀਆਂ ਵਾ ਉਹਨਾਂ 'ਚ ਵੀ ਪਾ ਕੇ। ਪਰ ਜਿੱਦਾਂ ਸਬਜ਼ੀ ਸੁਬਜ਼ੀ ਬਣਾਉਣੀ ਹੋਏ, ਮੇਨ ਇਹਦੇ ਵਿੱਚ ਮਿਰਚ ਵਾ, ਹਲਦੀ ਆ, ਲੂਣ ਵਾ ਤੇ ਗਰਮ ਮਸਾਲਾ ਵਾ ਤੇ ਜਿਹੜਾ ਦੂਸਰਾ ਹੁੰਦਾ ਚਨਾ ਮਸਾਲਾ, ਉਹ ਚੀਜ਼ਾਂ ਵਾ। ਤੇ ਇਸ ਕਰਕੇ ਮੇਨ ਮੇਨ ਚੀਜ਼ਾਂ ਵੱਡੇ ਡੱਬੇ 'ਚ ਰੱਖਤੀਆਂ ਵਾ ਤੇ ਤਾਂ ਕਰਕੇ ਵੀ ਇਹ ਜ਼ਿਆਦਾ ਵਰਤੀ ਦੀਆਂ।
ਇਹਦੇ ਵਿੱਚ ਸਾਰਾ ਸਮਾਨ ਅਸੀਂ ਪਾ ਲੈਣਾ ਵਾ। ਬਾਕੀ ਸਾਰਿਆਂ ਦੇ ਤਰੀਕੇ ਵੱਖੋ ਵੱਖ ਹੀ ਹੁੰਦੇ ਆ, ਆਪਣਾ ਆਪਣਾ ਤਰੀਕਾ ਹੁੰਦਾ ਸਾਰਿਆਂ ਦਾ। ਮੈਂ ਹਰ ਵਾਰੀ ਆਹਨੀ ਹੁੰਦੀ ਆ ਕਿ ਕਈ ਭੈਣਾਂ ਜਿਹੜੀਆਂ ਘਰ ਬਣਾਉਂਦੀਆਂ, ਉਹਨਾਂ ਦਾ ਆਪਣਾ ਤਰੀਕਾ ਹੋ ਸਕਦਾ, ਹੋਰ ਕੁਛ ਏਦਾਂ ਹੋਰ ਵੀ ਕੁਛ ਪਾਉਂਦੇ ਹੋਣਗੇ, ਪਰ ਉਦਣ ਮੈਂ ਬਣਾਏ ਸੀ ਨਿਊਡਲ ਤੇ ਸੇਮ ਸੇਮ ਸਵਾਦ ਬਾਜ਼ਾਰ ਵਰਗਾ ਹੀ ਆਇਆ ਸੀ। ਥੋੜੇ ਜਿਹੇ ਬਣਾਏ ਸੀ ਉਦਣ। ਸਾਰੀਆਂ ਸਬਜ਼ੀਆਂ ਪਾ ਦਿੰਦੇ ਆ, ਨਿਊਡਲ ਵੀ ਕਾਫੀ ਹੈ। ਮੈਨੂੰ ਲੱਗਦਾ ਜ਼ਿਆਦਾ ਹੋਏ ਨੇ।
ਸਬਜ਼ੀ?
ਕੜਾਹੀ ਛੋਟੀ ਆ।
ਦੋ ਵਾਰੀ ਕਰ ਲਾ।
ਹਨਾ, ਕੜਾਹੀ ਛੋਟੀ, ਨਿਊਡਲ ਜ਼ਿਆਦਾ, ਸਬਜ਼ੀ ਅੱਧੀ ਸਬਜ਼ੀ ਆ, ਦੋ ਹਿੱਸੇ ਬਣਾਉਣੇ ਪੈਣੇ। ਕਿਉਂਕਿ ਉੱਧਰ ਚਾਚੀ ਦਾ ਬੇਟਾ ਸੀ, ਉਹ ਵੀ ਆਖਣ ਡਿਆ ਸੀ ਮੈਂ ਵੀ ਖਾਣੇ ਆ ਨਿਊਡਲ, ਤਾਂ ਕਰਕੇ ਫਿਰ ਖੁੱਲ੍ਹੇ ਬਣਾਉਣੇ ਪਏ ਆ। ਸਬਜ਼ੀ ਮੈਂ ਅੱਧੀ ਅੱਧੀ ਕਰ ਲੈਂਦੇ ਆ, ਜ਼ਿਆਦਾ ਵਾ ਤੇ ਫਿਰ ਉਹ ਮਿਕਸ ਨਹੀਂ ਹੋਣਾ ਚੰਗੀ ਤਰ੍ਹਾਂ। ਚਲੋ ਜੀ, ਸਬਜ਼ੀ ਹੋ ਗਈ ਰੈਡੀ। ਥੋੜ੍ਹੀ ਜਿਹੀ ਨਾ ਇਹਨੂੰ ਢੱਕਣ ਦੇ ਕੇ ਭਾਫ ਦਵਾਈ ਸੀ ਵੀ ਥੋੜ੍ਹੀ ਜਿਹੀ ਗਾਜਰਾਂ ਵੀ ਹੋ ਜਾਣ, ਗਲ ਜਾਣ ਗਾਜਰਾਂ ਵੀ, ਖਾਣ ਜੋਗੇ, ਕੱਚੀਆਂ ਕੱਚੀਆਂ ਨਾ ਰਹਿਣ।
ਗਲ ਜਾਣ।
ਤੇ ਦੋਵਾਂ ਖਾਨਿਆਂ 'ਚ ਕਰ ਲਈਏ, ਦੋਵਾਂ ਖਾਨਿਆਂ 'ਚ ਕਹਿਣ ਡਈ ਆਂ, ਦੋਵਾਂ ਕੜਾਹੀਆਂ 'ਚ। ਤੇ ਇੱਕ ਸਪੀਡ ਬੜੀ ਆ ਮੇਰੀ, ਇਸ ਕਰਕੇ ਵੀ ਬਸ ਆਉਣ ਵਾਲੇ ਉਹ ਵੀਡੀਓ ਬਣਾਉਣ, ਇਸ ਕਰਕੇ ਮੈਂ ਵੀ ਛੇਤੀ ਛੇਤੀ ਅਸੀਂ ਆਪਣਾ ਕੰਮ ਨਿਬੇੜ ਲਈਏ ਤੇ ਫ੍ਰੀ ਹੋ ਜਾਈਏ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ। ਨਮਕ ਪਾ ਲਈਏ ਹੁਣ, ਵੇਖੋ ਭਾਵੇਂ ਇੱਕ 'ਚ ਦੋ ਵਾਰੀ ਪੈ ਜੇ ਨਮਕ। ਮਿਰਚੀ ਉਦਾਂ ਹਰੀ ਹੈਗੀ ਤੇ ਹਰੀ ਵੀ, ਹਰੀ ਵਧੀਆ ਵਾ, ਪਰ ਹੁਣ ਇਸ ਟਾਈਮ ਹਰੀ ਨਹੀਂ ਹੈਗੀ, ਇਸ ਕਰਕੇ ਮੈਂ ਉਹ ਪਾਈ ਆ। ਬਾਕੀ ਥੋੜ੍ਹਾ ਜਿਹਾ ਮਿਕਸ ਮਸਾਲਾ, ਚਨਾ ਮਸਾਲਾ ਤੇ ਦੂਸਰਾ ਸਬਜ਼ੀ ਮਸਾਲਾ ਜਿਹਾ ਪਾਇਆ। ਟਮਾਟੋ ਸੌਸ ਪਾਉਣ ਲੱਗੀ ਇਹਦੇ 'ਚ। ਵੱਡੇ ਦੋ ਕੁ ਚਮਚੇ ਪਾਏ ਆ, ਜਿਹੜੇ ਵੱਡੇ ਹੁੰਦੇ ਆ, ਕੜਛੀ ਜਿੱਦਾਂ ਹੁੰਦੀ ਏਦਾਂ। ਆਹ ਜਿਹੜੀ ਆ ਇਹ ਸੋਇਆ ਸੌਸ ਆ, ਇਹ ਵੀ ਵੱਡੀ ਕੜਛੀ ਕੁ ਪਾਤੀ ਆ। ਇੱਧਰ ਰਹਿ ਗਈ। ਅੱਜ ਤੇ ਮੇਰਾ ਕੰਮ ਚੱਲਣ ਡਿਆ ਜਿੱਦਾਂ ਹਲਵਾਈ ਨਹੀਂ ਲੱਗਾ ਹੁੰਦਾ।
ਦੋਵੇਂ ਪਾਸੇ।
ਦੋਵਾਂ ਪਾਸੇ ਹੱਥ ਆ, ਦੋਵਾਂ ਕੜਾਹੀਆਂ 'ਚ ਹੀ। ਆਹ ਕੜਾਹੀ ਲੋਹੇ ਦੀ ਲਿਆਂਦੀ ਸੀ ਨਵੀਂ, ਤੇ ਇਹਦੇ ਵਿੱਚ ਆਂਹਦੇ ਆ ਨਾ ਨਵੀਂ ਕੜਾਹੀ ਹੋਏ ਤੇ ਉਹਦੇ ਵਿੱਚ ਮਹੂਰਤ ਕਰੀਦਾ ਵਾ ਮਿੱਠਾ ਬਣਾ ਕੇ। ਇਹਦੇ 'ਚ ਮਿੱਠਾ ਬਣਾਇਆ ਸੀ ਸਵੇਰੇ, ਫੇਰ ਮਹੂਰਤ ਕੀਤਾ ਕੜਾਹੀ ਦਾ। ਬਹੁਤ ਭੈਣਾਂ ਨੇ ਕਿਹਾ ਸੀ ਵੀ ਲੋਹੇ ਦੀ ਕੜਾਹੀ ਲਓ ਸਬਜ਼ੀ ਵਾਸਤੇ, ਕੋਈ ਸਮਾਨ ਪਕੌੜਿਆਂ ਵਾਸਤੇ, ਤੇ ਹਰ ਵਾਰੀ ਆਖੀਦਾ ਸੀ ਲਿਆਉਣੀ ਆ, ਤਾਂ ਕਰਕੇ ਟਾਈਮ ਨਹੀਂ ਲੱਗਦਾ। ਫਿਰ ਤੁਹਾਡੀ ਕਹਿਣ ਤੇ ਫਿਰ ਮੈਂ ਲੋਹੇ ਦੀ ਕੜਾਹੀ ਸਪੈਸ਼ਲ ਲਿਆਂਦੀ। ਵਧੀਆ ਸੇਕ ਵੀ ਵਧੀਆ ਲੱਗਦਾ, ਨਾਲ ਪਕੌੜੇ ਪਕਾੜੇ ਕੱਢਣ ਨੂੰ ਵਧੀਆ ਹੁੰਦੀ ਆ।
ਬਸ ਹੁਣ ਅਸੀਂ ਪਾ ਦਾਂਗੇ ਇਹਨਾਂ ਵਿੱਚ ਨਿਊਡਲ ਜਿਹੜੇ ਬਣਾਏ ਆ ਆਪ।
ਅੱਧੇ ਅੱਧੇ ਪਾਉਣੇ?
ਅੱਧੇ ਅੱਧੇ ਪਾ ਦੇਣੇ, ਅੱਧੇ ਉੱਧਰ, ਅੱਧੇ ਉੱਧਰ। ਇਹਨਾਂ ਨੂੰ ਹੌਲੀ ਹੌਲੀ ਮਿਕਸ ਕਰਨਾ ਵਾ ਕਿ ਜਿਹੜੇ ਜ਼ਿਆਦਾ ਟੁੱਟਣ ਵੀ ਨਾ, ਟੁੱਟ ਭੱਜ ਨਾ ਜਾਏ ਜਿਹੜੇ। ਆ ਗਿਆ ਨਾ ਰੰਗ ਉਹੀ?
ਬਣ ਗਏ ਆ?
ਨਹੀਂ, ਥੋੜਾ ਜਿਹਾ ਸੇਕ ਲਵਾਉਣਾ ਬਸ।
ਬਸ ਇਦਾਂ ਹੀ ਕਰਨਾ ਸੀ ਨਾ?
ਹਾਂ, ਇਹਨਾਂ ਨੂੰ ਇਦਾਂ ਮਿਕਸ ਕਰਕੇ। ਜੇ ਸੇਵੀਆਂ ਬਰੀਕ ਹੋਣ, ਬਰੀਕ ਚੱਕਰ ਹੋਏ ਤੇ ਫਿਰ ਤੇ ਹੋਰ ਅਸਲੀ ਨਿਊਡਲ ਜਿਹੜੇ ਹੁੰਦੇ ਆ, ਉਹਨਾਂ ਦੇ ਵਰਗੇ ਲੱਗਣ, ਪਰ ਇਹ ਥੋੜੀਆਂ ਸੇਵੀਆਂ ਮੋਟੀਆਂ ਵਾ।
ਇਹ ਆ ਜੀ ਘਰ ਦੇ ਬਣੇ ਨਿਊਡਲਸ, ਆਪਣੀਆਂ ਅੱਖਾਂ ਦੇ ਸਾਹਮਣੇ ਬਣੇ। ਜਿੰਨੇ ਮਰਜ਼ੀ ਖਾਓ, ਹਾਂ, ਰੱਜ ਲਾਓ, ਹੈ ਵੀ ਆਟੇ ਦੇ।
ਹਾਂ।
ਕੋਈ ਮੈਦਾ ਨਹੀਂ ਵਿੱਚ ਇਹਦੇ।
ਬਾਕੀ ਇਹ ਜਿੱਦਾਂ ਬੱਚਿਆਂ ਨੂੰ ਰੀਝ ਹੁੰਦੀ ਆ ਵੀ ਅਸੀਂ ਬਾਹਰ ਦੀਆਂ ਚੀਜ਼ਾਂ ਖਾਈਏ, ਕਿਉਂਕਿ ਬੱਚਿਆਂ ਨੂੰ ਸ਼ੌਂਕ ਹੁੰਦਾ, ਕਦੀ ਪੀਜ਼ਾ ਖਾ ਲਓ, ਕਦੀ ਨਿਊਡਲ ਖਾ ਲਓ ਵਗੈਰਾ ਵਗੈਰਾ। ਤੇ ਇਹ ਚੀਜ਼ਾਂ ਚਲੋ ਜੇ ਘਰ ਬਣਾ ਲਈਏ ਤੇ ਥੋੜੀਆਂ ਹੈਲਦੀ ਕਿਸਮ ਦੀਆਂ ਹੋ ਜਾਂਦੀਆਂ ਵੀ ਮੈਦੇ ਤੋਂ ਰਹਿਤ ਹੋ ਜਾਂਦੀਆਂ, ਆਟੇ ਦੀਆਂ ਹੋ ਜਾਂਦੀਆਂ ਤੇ ਇੱਕ ਸਬਜ਼ੀਆਂ ਸਾਫ਼ ਸੁਥਰੀਆਂ ਆਪਣੇ ਹੱਥੀਂ ਪਾ ਲਈ ਦੀਆਂ।
ਨਹੀਂ, ਜਿਹੜੀ ਚੀਜ਼ ਤੇ ਜ਼ਰੂਰੀ ਮੈਦੇ ਦੀ ਬਣਨੀ, ਉਹ ਤੇ ਮੈਦੇ ਦੀ ਹੀ ਬਣਨੀ।
ਆਹੋ, ਤੇ ਮੈਦੇ ਦੇ ਨਾਲ ਇਹ ਕਿ ਰੋਜ਼-ਰੋਜ਼ ਮੈਦਾ ਖਾਣਾ ਹੋਏ ਫਿਰ ਔਖਾ ਹੁੰਦਾ ਵਾ। ਜੇ ਕਦੀ ਕਿਤੇ ਖਾ ਵੀ ਲਓ ਤੇ ਉਹਦੀ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ। ਹੁਣ ਕਈ ਵਾਰੀ ਜੀ ਕਰ ਹੀ ਪੈਂਦਾ ਏ ਬਾਹਰ ਜਾ ਕੇ।
ਆਹ ਇੱਕ ਆਪਾਂ ਗੱਲ ਹੋਰ ਕਰਨੀ ਵੀ ਆਹ ਵੇਖ ਲਓ, ਹੁਣ ਪੂਰਾ ਚੱਲਣ ਡਿਆ ਵਾ ਪੱਖਾ। ਤੇ ਆਹ ਜਦੋਂ ਚੁੱਕੀ ਇੱਕ ਮੁੰਡੇ ਨੂੰ, ਆਹ ਵੇਖ ਲਓ, ਗੈਸ ਵੀ ਪੂਰਾ ਚੱਲਣ ਡਿਆ ਵਾ। ਆਹ ਲਿਆਂਦੇ ਸੀ ਜਿਹੜੇ ਬਰਨਰ ਗੈਸ ਸੇਵਰ, ਇਹ ਤੁਸੀਂ ਵੀ ਲਿਆ ਕੇ ਵਰਤੋ ਇੱਕ ਵਾਰੀ ਜ਼ਰੂਰ। ਪੱਖਾ ਲਾ ਕੇ ਵੀ ਕੰਮ ਕਰੀ ਜਾਓ, ਕੋਈ ਪਰਵਾਹ ਨਹੀਂ।
ਚਲੋ ਜੀ, ਨਿਊਡਲ ਹੋ ਗਏ ਰੈਡੀ। ਕਲਰ ਵੇਖੋ ਤੇ ਸਿਰਫ ਸੇਵੀਆਂ ਥੋੜੀਆਂ ਮੋਟੀਆਂ, ਬਾਕੀ ਸੇਮ ਟੂ ਸੇਮ ਉਵੇਂ ਹੀ ਆ, ਸਵਾਦ ਵੀ ਉਵੇਂ ਹੀ ਆ ਤੇ ਬਿਲਕੁਲ ਪਰਫੈਕਟ ਤਿਆਰ ਹੋਏ ਆ। ਤੇ ਬਾਕੀ ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਅਜੇ ਮੈਂ ਛੇਤੀ ਛੇਤੀ ਚ ਬਣਾਏ ਆ, ਪਤਾ ਨਹੀਂ ਵੀ ਕਿਵੇਂ ਦੇ ਬਣੇ ਆ, ਉਹ ਤੁਸੀਂ ਦੱਸਿਓ ਵੀ।
ਨਹੀਂ, ਉਹ ਤੇ ਮੈਂ ਟੈਸਟ ਕਰ ਲਿਆ, ਸਵਾਦ ਆ।
ਨਹੀਂ, ਸਵਾਦ ਤਾਂ ਠੀਕ ਆ, ਪਰ ਮੈਂ ਕਿਹਾ ਜਿੱਦਾਂ ਵੀ ਕਈਆਂ ਭੈਣਾਂ ਨੂੰ ਸਮਝ ਆਏ ਜਾਂ ਨਾ ਆਏ ਕਿ ਵੀ ਕੀ ਕੀ ਪਾਇਆ, ਉਹ ਮੈਂ ਦੁਬਾਰਾ ਤੇ ਇੱਕ ਵਾਰੀ ਦੱਸ ਦਿੰਨੀ ਆ। ਜਿੱਦਾਂ ਰੋਟੀ ਵਾਸਤੇ ਆਟਾ ਗੁੰਨੀ ਦਾ ਵਾ ਨਾ, ਏਦਾਂ ਆਟਾ ਲਿਆ ਸੀ ਥੋੜਾ ਜਿਹਾ, ਕੌਲੀ ਕੁ ਲੈ ਲਓ, ਜਿੰਨੇ ਕੁ ਤੁਸੀਂ ਨਿਊਡਲ ਬਣਾਉਣੇ ਆ ਉਸ ਹਿਸਾਬ ਨਾਲ। ਤੇ ਉਹਦੇ ਵਿੱਚ ਚਮਚਾ 2 ਚਮਚੇ ਤੇਲ ਦੇ ਪਾ ਲਓ, ਥੋੜਾ ਜਿਹਾ ਨਮਕ ਪਾ ਲਓ ਆਪਣਾ, ਚਮਚਾ 1.5 ਚਮਚਾ ਨਮਕ ਪਾ ਕੇ ਜਿਵੇਂ ਆਟਾ ਗੁੰਨੀ ਦਾ ਵਾ, ਐਵੇਂ ਸੇਮ ਟੂ ਸੇਮ ਉਵੇਂ ਆਟਾ ਗੁੰਨਣਾ। ਤੇ ਸੇਵੀਆਂ ਵਾਲੀ ਮਸ਼ੀਨ ਹੋਏ, ਉਹਦੇ ਵਿੱਚ ਸੇਵੀਆਂ ਕੱਢਣੀਆਂ ਤੇ ਕੜਾਹੀ ਵਿੱਚ ਪਾਣੀ ਲੈ ਲਓ। ਜਦੋਂ ਚੰਗੀ ਤਰ੍ਹਾਂ ਪਾਣੀ ਗਰਮ ਹੋ ਜਾਏਗਾ ਤੇ ਉਹਦੇ ਵਿੱਚ ਸੇਵੀਆਂ ਜਿਹੜੀਆਂ ਉਹ ਮਸ਼ੀਨ ਦੇ ਨਾਲ ਕਰਕੇ ਨਾਲੋਂ ਨਾਲ ਹੀ ਕੱਢੀ ਜਾਣੀਆਂ ਵਾ ਤੇ ਗਰਮ ਗਰਮ ਪਾਣੀ ਵਿੱਚ ਰੱਖ ਕੇ 4-5 ਮਿੰਟ, ਤੇ ਜਦੋਂ ਮੰਨਿਆ ਵੀ ਹੋ ਗਈਆਂ ਵਾ, ਉਹਨਾਂ ਨੂੰ ਪੁਣ ਪੁਣ ਕੇ ਦੂਸਰੇ ਭਾਂਡੇ 'ਚ ਕਰੀ ਜਾਣਾ, ਉਲਟੀ ਜਾਣਾ ਵਾ। ਉਹ ਸੇਵੀਆਂ ਬਣਾ ਕੇ ਤੇ ਨਾਲੋਂ ਨਾਲ ਹੀ ਉਹ ਸੇਵੀਆਂ ਜਿਹੜੀਆਂ ਠੰਡੇ ਪਾਣੀ ਵਿੱਚ ਧੋਣੀਆਂ, ਏਦਾਂ ਗਰਮ ਗਰਮ ਨਹੀਂ ਰੱਖਣੀਆਂ, ਠੰਡੇ ਪਾਣੀ 'ਚ ਧੋਈ ਜਾਣੀਆਂ ਵਾ 2-4 ਮਿੰਟ, ਕਿਉਂਕਿ ਉਹਦੀ ਸਾਰੀ ਗਰਮੈਸ਼ ਨਿਕਲ ਜੂਗੀ। ਫਿਰ ਉਹ ਸੇਵੀਆਂ ਜਿਹੜੀਆਂ ਇੱਕ ਦੂਜੇ ਨਾਲ ਜੁੜਦੀਆਂ ਨਹੀਂ ਆ, ਅਲੱਗ-ਅਲੱਗ ਹੋ ਜਾਂਦੀਆਂ ਵਾ। ਬਾਅਦ ਵਿੱਚ ਫਿਰ ਜਿਹੜਾ ਸਬਜ਼ੀ ਦਾ ਸਮਾਨ ਤਿਆਰ ਕਰਨਾ ਵਾ, ਇਹ ਤੁਹਾਨੂੰ ਪਤਾ ਵੀ ਚਾਹੇ ਮੈਂ ਲਏ ਸੀ ਪਿਆਜ਼, ਤੇ ਸ਼ਿਮਲਾ ਮਿਰਚ ਤੇ ਗੋਭੀ, ਇਹ ਬੰਦ ਗੋਭੀ, ਸ਼ਿਮਲਾ ਮਿਰਚ, ਪਿਆਜ਼ ਤੇ ਗਾਜਰਾਂ, ਇਹ ਚਾਰ ਚੀਜ਼ਾਂ ਮੈਂ ਲਈਆਂ ਸੀ। ਬਾਕੀ ਲਸਣ ਅਦਰਕ ਤੁਸੀਂ ਪਾਉਣਾ, ਉਹ ਵੀ ਤੁਸੀਂ ਪਾ ਸਕਦੇ ਹੋ ਤੜਕੇ ਵਿੱਚ। ਤੇ ਜੋ ਸਮਾਨ ਪਾਈਦਾ, ਲੂਣ ਮਿਰਚ ਮਸਾਲਾ, ਉਹ ਸੁੱਟ ਕੇ ਤੇ ਸੋਇਆ ਸੌਸ ਤੇ ਦੂਜੀ ਟਮਾਟੋ ਸੌਸ, ਇਹ ਦੋਨੋਂ ਚੀਜ਼ਾਂ ਪਾ ਕੇ ਤੇ ਆਹ ਨਿਊਡਲ ਰੈਡੀ ਕੀਤੇ ਸੀ।
ਚਲੋ ਜੀ।
ਤੇ ਤੁਸੀਂ ਵੀ ਜ਼ਰੂਰ ਟਰਾਈ ਕਰਕੇ ਵੇਖਿਓ।
ਤੇ ਜੇ ਕੋਈ ਵਾਧ ਘਾਟ ਹੋਏਗੀ ਤਾਂ ਉਹ ਵੀ ਦੱਸ ਦਿਓ।
ਹਾਂਜੀ, ਜੇ ਹੋਰ ਕੁਛ ਇਹ ਤੋਂ ਇਲਾਵਾ ਕੁਛ ਪੈ ਜਾਂਦਾ ਵਾ ਜਾਂ ਥੋੜਾ ਜਿਹਾ ਹੋਰ ਤਰੀਕਾ ਹੋਏਗਾ ਤਾਂ ਉਹ ਤੁਸੀਂ ਮੈਨੂੰ ਜ਼ਰੂਰ ਦੱਸ ਦਿਓ। ਤੇ ਬਾਕੀ ਚਲੋ ਹੁਣ ਬੱਚਿਆਂ ਨੂੰ ਖਵਾਲਦੇ ਆਂ, ਵੇਖਦੇ ਆਂ ਉਹ ਕੀ ਕਹਿੰਦੇ ਆ।
ਆ ਜਾਓ ਜੀ। ਚਲੋ ਨਿਆਣਿਓ।
ਲਓ ਬੱਚਿਓ।
ਵੇਖੋ ਭਲਾ।
ਤੁਹਾਡੇ ਲਈ ਵੀ ਲਿਆਵਾਂ? ਮੈਂ ਕਿਹਾ ਕਿਵੇਂ ਫਿਰ?
ਕਿਵੇਂ ਲੱਗੇ ਮੁੰਡਿਆ?
ਗੱਲਬਾਤ ਪੂਰੀ।
ਪੂਰੀ ਗੱਲਬਾਤ ਆ। ਚਲੋ ਪੂਰੀ ਗੱਲਬਾਤ ਆ। ਚਲੋ ਚਲੋ ਮੰਨਤ, ਖਾ ਕੇ ਦੱਸੋ ਭਲਾ। ਇੰਨੀ ਮਿਹਨਤ ਕੀਤੀ ਆ, ਦੁਪਹਿਰ ਲਾਈ ਆ ਮਾਂ ਨੇ।
ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਮੇਰੀਆਂ ਤਿੰਨ, ਦੁਪਹਿਰ ਵੀ ਲੱਗ ਗਈ ਤੇ ਸਵੇਰ ਵੀ ਲੱਗ ਗਈ, ਸ਼ਾਮ ਵੀ ਇੱਕ ਹਿਸਾਬ ਦੀ ਲੱਗ ਗਈ।
ਚਲੋ, ਹੋ ਗਈ ਪਾਸ।
ਸਵਾਦ ਆ?
ਆ ਇਹਨੂੰ ਸਾਈਡ ਤੇ ਕਰ ਇੱਕ ਤੇ।
ਚਲੋ।
ਖਾ ਪੀ ਲੈ ਇਹਨੂੰ, ਖਾ ਲਾ। ਹਾਂ, ਬਾਅਦ ਚ ਵੇਖ ਲਈਂ। ਖਾ ਲਓ ਵੀ ਆਰਾਮ ਨਾਲ। ਨਹੀਂ, thank you ਨਹੀਂ ਕਿਹਾ ਕਿਸੇ ਨੇ, ਮੈਂ ਉਹ ਵੇਖਣ ਡਿਆ। ਨਾ ਤੇਰੀ ਆਵਾਜ਼ ਨਹੀਂ ਆਈ।
ਪਹਿਲਾਂ ਖਾ ਕੇ ਫਿਰ thank you. Sorry plate ਵਿਹਲੀ ਕਰਕੇ ਕਹਿਣਾ ਨਾ।
Thank you. ਚੱਲ।
ਚੱਲ, ਸ਼ੁਕਰ ਆ, ਮੇਰੀ ਬਣਾਈ ਚੀਜ਼ ਦਾ ਮੁੱਲ ਪੈ ਗਿਆ।
ਚੱਲ, ਮੇਰੇ ਵੱਲੋਂ ਵੀ thank you.
ਬਸ ਤੁਹਾਨੂੰ ਖਾ ਕੇ ਤੁਹਾਨੂੰ ਸਵਾਦ ਲੱਗੀ, ਮੈਨੂੰ ਇਹੋ ਹੀ thank you ਬੜਾ ਵਾ ਵੀ ਚੱਲ ਜੇ ਮਿਹਨਤ ਕੀਤੀ ਆ ਤੇ ਚੀਜ਼ ਸਵਾਦ ਬਣੀ ਆ ਤੇ ਫਿਰ ਮਜ਼ਾ ਆਉਂਦਾ ਵਾ ਵੀ ਚੱਲ ਵਧੀਆ ਵਾ ਵੀ ਪਸੰਦ ਆਈ ਆ।
ਚਲੋ, ਤੇ ਬਣਾ ਕੇ ਦੱਸਿਓ ਤੁਸੀਂ ਵੀ, ਜਿਹੜੀਆਂ ਭੈਣਾਂ ਬਣਾ ਲੈਂਦੀਆਂ ਵਾ, ਵੀ ਕੋਈ ਕਮੀ ਪੇਸ਼ੀ ਰਹਿੰਦੀ ਹੋਏ।
ਬਾਕੀ ਇਹ ਆ ਵੀ ਜਿੱਦਾਂ ਅੱਗੇ ਵੀ ਕਿਹਾ ਸੀ ਵੀ ਚੀਜ਼ ਘਰ ਬਣਾ ਲਈਏ ਤੇ ਬੱਚਿਆਂ ਦਾ ਵੀ ਮਨ ਦਾ ਚਾਅ ਪੂਰਾ ਹੋ ਜਾਂਦਾ ਵੀ ਬਾਹਰ ਖਾਣ ਦਾ ਜਿਹੜਾ ਕਿ ਨਹੀਂ ਹੁੰਦਾ ਵਾ ਬੱਚਿਆਂ ਨੂੰ ਚਾਅ ਜਿਹਾ, ਤੇ ਏਦਾਂ ਘਰ ਬਣਾ ਲਈਏ, ਭਾਵੇਂ ਸਬਜ਼ੀਆਂ ਹੀ ਆ ਪਾਈਆਂ ਤੇ ਬਾਕੀ ਰੋਟੀ ਵੀ ਤੇ ਅਸੀਂ ਆਟੇ ਤੇ ਪਕਾਉਂਦੇ ਆ, ਏਦਾਂ ਨਿਊਡਲ ਬਣਾ ਲਈਏ ਤੇ ਬੱਚਿਆਂ ਦੇ ਥੋੜੀ ਰੀਝ ਪੂਰੀ ਹੋ ਜਾਂਦੀ ਵੀ ਹਾਂ, ਅਸੀਂ ਕੋਈ ਇਹੋ ਜਿਹੀ ਚੀਜ਼ ਖਾਧੀ ਆ।
ਬਾਕੀ ਇਹ ਮੰਨਤ ਦੀ ਜਿੱਦ ਸੀ ਵੀ ਮੈਂ ਬਾਹਰ, ਤੁਸੀਂ ਉਦਣ ਕਿਹਾ ਸੀ ਵੀ ਕੰਮ ਕਰੋਗੀਆਂ ਤੇ ਤੁਹਾਨੂੰ ਬਾਹਰ ਖਵਾ ਕੇ ਲਿਆਵਾਂਗੇ। ਤੇ ਵੇਖ ਲਾ, ਬਾਹਰ ਵਾਲਾ ਹੀ ਖਵਾ ਲਿਆ ਨਾ, ਉਹ ਚੀਜ਼ ਹੀ ਆ ਨਾ। ਬਸ ਨਿਆਣੇ ਖੁਸ਼ ਹੋ ਗਏ।
ਚਲੋ ਠੀਕ ਆ ਫਿਰ।
ਚਲੋ ਚੰਗਾ ਜੀ।
ਹੁਣ ਉਹ ਆਉਣ ਲੱਗੇ ਵੀਡੀਓ ਬਣਾਉਣ ਦਾ, ਅਸੀਂ ਵੀ ਰੈਡੀ ਹੋ ਜਾਈਏ ਜਰੀ ਕੁ। ਆਂਹਦੇ ਸੀ ਵੀ ਤੁਸੀਂ ਛੇਤੀ ਛੇਤੀ ਤਿਆਰ ਹੋ ਜਾਓ ਤੇ ਤੁਹਾਡਾ ਸੀਨ ਪੈਣਾ, ਇੱਥੇ ਵੀਡੀਓ ਬਣਨੀ ਆ।
ਅਸਲ ਵਿੱਚ ਨਾ ਖਾਣਾ ਸੀ ਇਹਦੇ ਕੋਲ, ਆਂਹਦਾ ਮੈਂ ਬਣਾ ਕੇ ਤੁਹਾਨੂੰ ਦਊਂਗਾ ਜਿਹੜਾ ਮੈਂ ਉੱਥੇ ਬਾਹਰ ਬਣਾਉਂਦਾ ਵਾਂ, ਸਮਾਨ ਖਵਾ ਦਾਂਗਾ।
White pasta?
ਇਹ ਰਹਿ ਹੀ ਗਿਆ ਵਾ, ਅਸੀਂ ਪਹਿਲਾਂ ਬਣਾ ਲਿਆ ਵਾ।
ਨਹੀਂ, ਆਉਣ ਵਾਲੀ ਇਹਦੀ ਵਾਰੀ।
ਹੁਣ ਅਗਲੀ ਵਾਰੀ ਤੇਰੀ ਆ। ਇਟਾਲੀਅਨ ਪਾਸਤਾ ਕਿਹਾ ਨਾ ਤੂੰ? ਹਾਂ, ਇਟਾਲੀਅਨ ਪਾਸਤਾ ਦਾ ਮੈਂ ਬਣਾਉਣਾ ਉੱਥੇ, ਤੁਹਾਨੂੰ ਉਹ ਖਵਾ ਲਾਂਗਾ, ਉਹਦਾ ਸਵਾਦ ਵੇਖਿਓ। ਹੁਣ ਵੇਹਨੇ ਭਲਾ ਤੂੰ ਕਿੱਦਣ ਖਵਾਲਦਾ ਵਾ।
ਅੱਜ ਮੇਰੀ ਵਾਰੀ, ਅੱਜ ਮੈਂ ਖਵਾਲਤਾ। ਇਹ ਹੋ ਗਈ ਨਿਊਡਲ ਪਾਰਟੀ, ਹੁਣ ਪਾਸਤਾ ਪਾਰਟੀ ਚੱਲਣੀ ਆ ਉਹ ਤੁਹਾਡੇ ਵੱਲ।
ਚਲੋ, ਕਿੱਦਣ ਕਹੋ?
ਹੈਂ?
ਕਿੱਦਣ ਕਹੋ?
ਕਿੱਦਣ ਕਹੋ ਕਿ
ਕੱਲ ਤੇ ਅਸੀਂ ਘਰ ਨਹੀਂ ਹੋਣਾ ਤੇ ਪਰਸੋਂ ਚੌਥ ਵੇਖ ਲਿਓ ਜਿੱਦਣ ਵੀ।
ਬਾਕੀ ਬਹੁਤ ਸਵਾਦ ਬਣੇ ਆ, ਤੁਸੀਂ ਵੀ ਟਰਾਈ ਘਰ ਕਰਕੇ ਦੇਖਿਓ ਬੱਚਿਆਂ ਵਾਸਤੇ, ਤੇ ਜੇ ਕੋਈ ਕਸਰ ਰਹਿੰਦੀ ਹੋਏਗੀ ਉਹ ਤੁਸੀਂ ਦੱਸ ਦਿਓ, ਉਹ ਵੀ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਬਾਕੀ ਸਾਡੇ ਵਾਸਤੇ ਬੜੇ ਵਧੀਆ, ਬੜੇ ਪਰਫੈਕਟ ਵਾ।
ਬੜੀ ਟੇਸਟ, ਮੈਂ ਵੀ ਹੁਣੇ ਟੇਸਟ ਕੀਤੇ ਆ।
ਤੇ ਬਹੁਤ ਚਲੋ, ਚੰਗਾ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਟੇਸਟੀ ਬਣੇ ਆ। ਸਤਿ ਸ੍ਰੀ ਅਕਾਲ ਜੀ।